ਇੱਕ ਪੰਡ ਨੂੰ ਬਣਾਤਾ ਸੀ ਮੁੱਖ ਮੰਤਰੀ ਜਿਨੂੰ ਕੰਮ ਤਾਂ ਕੁਝ ਆਂਦਾ ਨਹੀਂ ਕੱਲੇ ਗੱਲਾਂ ਆਂਦੀਆਂ ਨੇ ਹੁਣ ਚਲੋ ਗੱਲਾਂ ਤਾਂ ਮਾਰੀ ਜਾ ਰਿਹਾ ਹੈਗਾ ਲੇਕਿਨ ਮਾੜਾ ਮੋਟਾ ਕਾਨੂੰਨ ਵਿਵਸਥਾ ਵਾਸਤੇ ਕੋਈ ਐਸਐਸਪੀਆ ਦੀ ਮੀਟਿੰਗ ਬੁਲਾ ਬਾਦਲ ਸਾਹਿਬ ਹਰ ਮਹੀਨੇ ਹਰ ਹਫਤੇ ਐਸਐਸਪੀ ਦੀ ਮੀਟਿੰਗ ਕਰਿਆ ਕਰਦੇ ਸੀ ਅਖਬਾਰ 'ਚ ਕੋਈ ਖਬਰ ਆ ਜਾਏ ਨਾਲ ਦੀ ਨਾਲ 6 ਵਜੇ ਸਵੇਰੇ ਫੋਨ ਚਲੇ ਜਾਂਦਾ ਸੀ ਅੱਜ ਤੁਸੀਂ ਦੱਸੋ ਮੁੱਖ ਸੱਚੇ ਕਿਨੇ ਪੈਸੇ ਲੁੱਟ ਕੇ ਕਤਲ ਦਾ ਮਾਮਲਾ ਹੋਇਆ ਪੈਸੇ ਲੁੱਟਣ ਦਾ ਮਾਮਲਾ ਤੁਸੀਂ ਕੋਈ ਚੈਨਲ ਟੀਵੀ ਦਾ ਚਲਾ ਲਓ ਕੱਲੇ ਲੁੱਟਾਂ ਖੋਆ ਕਤਲ ਫਿਰੋਤੀਆਂ ਬਸ ਆਹੀ ਖਬਰਾਂ ਆ ਰਹੀਆਂ ਨੇ ਤੇ ਕੋਈ ਖਬਰ ਨਹੀਂ ਦੇਖਣ ਨੂੰ ਮਿਲਦੀ ਕਿ ਮੁੱਖ ਮੰਤਰੀ ਨੇ ਪੁਲਿਸ ਨੂੰ ਪੁੱਛਿਆ ਵੀ ਤੁਹਾਡੇ ਰਾਜ 'ਚ ਹੋ ਕੀ ਰਿਹਾ ਹੈ ਇਹ ਕਿਨੂੰ ਫੜਿਆ ਤੇ ਕਿਨੂੰ ਸਜ਼ਾ ਦਿੱਤੀ ਇਹਨੂੰ ਠੱਲਪਾਨ ਵਾਸਤੇ ਕੀ ਹੋ ਰਿਹਾ ਹੈ ਨਾ ਨਸ਼ਿਆਂ ਨੂੰ ਰੋਕਣ ਵਾਸਤੇ ਕੁਝ ਕੀਤਾ ਜਾ ਰਿਹਾ ਨਾ ਕਾਨੂੰਨ ਵਿਵਸਥਾ ਨੂੰ ਕੁਝ ਕਰਨ ਵਾਸਤੇ ਤੇ ਨਾ ਹੀ ਪ੍ਰਸ਼ਾਸਨ ਦੇ ਨਾਲ ਕੋਈ ਮੀਟਿੰਗ ਕਈ ਵੀ ਲੋਕਾਂ ਦੀ ਅੱਜ ਲੋਕਾਂ ਵਿੱਚ ਹਾਹਾਕਾਰ ਮਚਿਆ ਹੋਇਆ ਪਿੰਡਾਂ 'ਚ ਮੈਂ ਜਾਂਦੀ ਆ ਸਾਫ ਸੁਥਰਾ ਪਾਣੀ ਨਹੀਂ ਆ ਰਿਹਾ ਲੋਕਾਂ ਦੇ ਮੀਹ ਦੇ ਨਾਲ ਬੁਰਾ ਹਾਲ ਗੰਦੇ ਪਾਣੀ ਓਵਰਫਲੋ ਹੋ ਰਿਹਾ ਹੈ ਪੀਣ ਦਾ ਪਾਣੀ ਤੱਕ ਨਹੀਂ ਹੈਗਾ ਇਹਨਾਂ ਦੇ ਕਾਰਡ ਕੱਟੇ ਹੋਣ ਗਰੀਬ ਨੂੰ 30 ਕਿਲੋ ਕਣਕ ਦਿੰਦੇ ਸੀ 5 ਕਿਲੋ ਦੇ ਨਾਲ ਤੁਸੀਂ ਇਹਨਾਂ ਦਾ ਰਾਸ਼ਨ ਦੇ ਕਾਰਡ ਕੱਟਦੇ ਰਾਸ਼ਨ ਕੱਟਦਾ ਇਹਨਾਂ ਦਾ ਨਰੇਕਾ ਦਾ ਕੰਮ ਬੰਦ ਹੈ ਇਹਨਾਂ ਦੇ ਸ਼ਗਨ ਦੇ ਚੈੱਕ ਬੰਦ ਹੈ ਇਹਨਾਂ ਦੇ ਵਜੀਫੇ ਬੰਦ ਨੇ ਕੋਈ ਤਾਂ ਇਹਨਾਂ ਨੂੰ ਸਹੂਲਤ ਮਿਲ ਨਹੀਂ ਰਹੀ ਇੱਥੇ ਤੱਕ ਆਯੂਸ਼ਮਾਨ ਤੱਕ ਕਾਰਡ ਦਾ ਕੰਮ ਵੀ ਬੰਦ ਹੋ ਗਿਆ ਪੰਜਾਬ 'ਚ ਇਹਦੀ ਨਲਾਕੀ ਮੁੱਖ ਮੰਤਰੀ ਦੀ ਨਲਾਕੀ ਕਰਕੇ ਫੇਰ ਪੰਜਾਬ ਦੀ ਜਨਤਾ ਕਿੱਥੇ ਜਾਏ ਹਰ ਕਾਲ ਤੱਕ ਸਰ ਤੇ ਸੁਚਾਸਨ ਘਾਪੇ ਵਾਧੂ ਵਿੱਚ ਪਾਟੀ ਕਰਨਾ ਕਿ ਟਿਸ਼ੂ ਹੋਇਆ ਕੀ ਲੱਗੇ ਦੂਜੀ ਕਿਸ ਤਰ੍ਹਾਂ ਕਾਲ ਤੱਕ ਸਾਧ ਸਿੱਖ ਪੰਥ ਦਾ ਮਹਾਨ ਸਥਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਜਿਹੜਾ ਉਹਨਾਂ ਦੇ ਵਿੱਚੋਂ ਉਹਨਾਂ ਵੱਲੋਂ ਆਦੇਸ਼ ਦਿੱਤੇ ਜਾਂਦੇ ਨੇ ਸੁਖਵੀਰ ਜੀ ਵੀ ਨਮਾਨੇ ਸਿੱਖ ਵਖੋ ਉਹ ਉੱਥੇ ਪੇਸ਼ ਹੋਏ ਨੇ ਤੇ ਜਿਹੜੇ ਵੀ ਉਹਨਾਂ ਤੋਂ ਸਜ਼ਾ ਦਿੱਤੀ ਜਾਊਗੀ ਜਿਵੇਂ ਉਹਨਾਂ ਨੇ ਕਿਹਾ ਕਿ ਕੋਈ ਮੀਟਿੰਗ ਨਹੀਂ ਕਰਨੀ ਕੋਈ ਬਿਆਨਬਾਜ਼ੀ ਨਹੀਂ ਕਰਨੀ اپنی ساری پارٹی بیٹھی ہوئی ہے ਉਹਨਾਂ ਦੇ ਹਦਾਇਸ਼ਾ ਵਾਸਤੇ ਤੇ ਜਿਹੜੇ ਨਹੀਂ ਜਾਂਦੇ ਤੇ ਆਪਣੇ ਆਪ ਨੂੰ ਸਿੱਖ ਘਲਾਉਂਦੇ ਨੇ ਉਹਨਾਂ ਦਾ ਦੋਗਲਾ ਚਿਹਰਾ ਸਾਹਮਣੇ ਆ ਰਿਹਾ ਕਿੱਦੜ ਕਿੱਦੜ ਪਾ ਗਈ ਜਿੰਮੀ ਚੋਂ ਲੈ ਕੇ ਪਹਿਲਾਂ 22 ਸਾਲ ਸਰਕਾਰ ਨੇ ਕੁਝ ਨਹੀਂ ਦਿੱਤਾ ਗਿਆ ਹੁਣ ਲਗਾਤਾਰ ਅਜੇ ਨੀ ਪੱਥਰ ਰੱਖੇ ਜਾ ਰਹੇ ਦਾ ਲੋਕਾਂ ਨੂੰ ਤਾਂ ਮੈਂ ਆਈ ਕਹਿਣਾ ਚਾਹਾਂਗੀ ਨੀ ਪੱਥਰ ਤਾਂ ਜਿਹੜੇ ਜਲੰਧਰ 'ਚ ਰੱਖੇ ਸੀ ਜਿਹੜੇ ਦੂਜੇ ਜਿੱਥੇ ਜਿੰਮੀ ਚੋਂ ਨਾ ਹੋਈਆਂ ਸੀ ਉੱਥੇ ਕੱਖ ਨਹੀਂ ਹੋਇਆ ਇਹ ਭਗਵੰਤ ਮਾਨ ਦੇ ਨਿਤ ਨਵੀਂ ਗੱਲਾਂ ਹੀ ਹੁੰਦੀਆਂ ਨੇ ਹੁਣ ਕਿਸਾਨ ਧਰਨੇ 'ਚ ਬੈਠਿਆ ਤਾਂ ਕਹਿੰਦਾ ਐਗਰੀਕਲਚਰ ਪਾਲਿਸੀ ਲਾਵਾਂਗਾ ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀ ਬੱਕਰੀ ਦਾ ਮੁਆਵਜ਼ਾ ਉਹ ਤਾਂ ਅਜ ਤਾਈ ਮਿਲਿਆ ਨਹੀਂ ਜਿਹੜਾ ਕਹਿੰਦਾ ਸੀ ਮੂੰਗੀ ਦੀ ਖਰੀਦ ਕਰਾਂਗੇ ਐਮ ਐਸ ਪੀ ਚ ਉਹ ਤਾਂ ਕੀਤਾ ਨਹੀਂ ਉਹਨ ਐਗਰੀਕਲਚਰ ਪਾਲਰਸੀ ਸੋ ਇਹ ਦੇ ਕੱਲੇ ਗੱਲਾਂ ਤੋਂ ਇਲਾਵਾ ਮੈਂ ਨਹਿਰ ਕੱਢਦਾਗਾ ਮੈਂ ਆ ਕਰਦਾਗਾ ਬਈ ਕਰਦਾਗਾ ਕੀਤਾ ਕੀ ਤਿੰਨ ਸਾਲ ਹੋਨ ਨੂੰ ਇਹ ਕੀਤਾ ਕੀ ਇਹ ਕਰਜ਼ਾ ਚੜਾਤਾ ਪੰਜਾਬ ਦੇ ਉੱਤੇ ਇਹਨਾਂ ਪੈਸਿਆਂ ਦੇ ਨਾਲ ਲੋਕਾਂ ਨੂੰ ਕੀ ਮਿਲਿਆ ਕਿਹੜਾ ਹਸਪਤਾਲ ਬਣਾਇਆ ਕਿਹੜਾ ਸਕੂਲ ਬਣਾਇਆ ਪਿੰਡ ਨੂੰ ਕਿਹੜੀ ਗ੍ਰਾਂਟ ਆਈ ਕਿਹੜੀ ਸਹੂਤ ਗਰੀਬ ਨੂੰ ਕਿਸਾਨ ਨੂੰ ਦਿੱਤੀ ਕੋ ਦੱਸਦਾ ਸਹੀ ਸੀਏਜੀ ਦੀ ਰਿਪੋਰਟ ਇਹਨਾਂ ਨੇ ਪੇਸ਼ ਕੀਤੀ ਵਿਧਾਨ ਸਭਾ ਚ ਜਿਹੜਾ ਕਹਿੰਦਾ ਹੈ ਕਿ ਇਹਨਾਂ ਦੀ 100 ਰੁਪਏ ਕਮਾਈ ਹੈ ਤਾਂ 150 ਰੁਪਏ ਇਹਨਾਂ ਦਾ ਖਰਚਾ ਹੈ ਆ ਨਾ ਤਨਖਾਹਾਂ ਦੇ ਰਹੇ ਨਾ ਵਿਕਾਸ ਦੇ ਕੰਮਾਂ ਵਾਸਤੇ ਤਾਂ ਦੁਆਨੀ ਨਹੀਂ ਹੈਗੀ 45000 ਨੌਕਰੀਆਂ ਬਈ ਦੱਸੇ ਤਾਂ ਤੇ 45000 ਵਿੱਚੋਂ 45 ਬੱਚੇ ਤਾਂ ਖੜੇ ਹੋ ਕੇ ਦੱਸਣ ਨਹੀਂ ਸਾਨੂੰ ਨੌਕਰੀ ਲੱਗੀ ਹੈ ਕੱਲੇ ਗੱਲਾਂ ਮਾਰੀ ਜਾਂਦਾ ਹੈ ਮਾਸਟਰ ਦਾ ਮੁੰਡਾ ਗੱਲਾਂ ਮਾਰਨ ਜੋਗਾ ਹੈਗਾ ਕੰਮ ਕਰਨ ਜੋਗਾ ਤਾਂ ਹੈ ਨਹੀਂ